ਗੋਲਗੱਪੇ ਬਣ ਰਹੇ, ਗੋਲਗੱਪੇ ਚਾਹ ਦੇ ਨਾਲ ਗੋਲਗੱਪੇ। ਸਤਿ ਸ਼੍ਰੀ ਅਕਾਲ ਜੀ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਲਓ ਜੀ, ਦਿਨ ਹੋ ਗਿਆ ਅੱਜ ਐਤਵਾਰ। ਐਤਵਾਰ enjoy ਕਰ ਰਹੇ ਹਾਂ ਅੱਜ ਗੋਲਗੱਪੇ ਖਾ ਕੇ। ਤੇ ਤੇਲ ਕੜਕ ਗਿਆ, ਪੌਣੀ ਲੈ ਲਈ ਮੈਂ ਲੋਹੇ ਦੀ, ਫਰਾਈ ਪੈਨ ਲੈ ਲਿਆ ਹੈ ਛੋਟਾ ਜਿਹਾ ਚਾਹ ਵਾਲਾ ਹੀ, ਕਿਉਂਕਿ ਦੂਸਰਾ ਫਰਾਈ ਪੈਨ ਵਿਹਲਾ ਨਹੀਂ ਸੀ ਤੇ ਕੜਾਹੀ ਦੇ ਵਿੱਚ ਫਿਰ ਕੱਢਣੇ ਔਖੇ ਸੀਗੇ ਨਾ। ਕੜਾਹੀ ਚੌਰਸ ਹੈ ਤੇ ਫਿਰ ਤੇਲ ਬਾਹਲਾ ਲੱਗਦਾ। ਇਹ ਗੋਲਗੱਪੇ ਪਏ ਸੀ ਕਾਫੀ ਟਾਈਮ ਦੇ, ਮੈਂ ਕਿਹਾ ਚਲੋ ਬਣਾ ਲੈਂਦੇ ਹਾਂ। ਕਰੀਏ ਸ਼ੁਰੂ। ਪੌਣੀ ਕਹਿੰਦੀ ਨੇ ਅੱਜ ਮੇਰਾ ਕੀ ਯੂਜ਼ ਕਰੀ ਜਾਂਦੇ ਆ। ਗਿੱਲੀ ਸੀ ਪੌਣੀ ਹੈ ਨਾ, ਦੇਖੀ ਨਹੀਂ।
ਪਾਣੀ ਨਾ।
ਚੱਲ ਪਹਿਲਾ ਗੋਲਗੱਪਾ ਤਾਂ ਰੜ ਗਿਆ। ਪੌਣੀ ਗਿੱਲੀ ਆ ਤੇ ਹੁਣ ਇਹਨੂੰ ਥੋੜ੍ਹਾ ਜਿਹਾ ਅੱਗ ਤੇ ਆਪਾਂ ਸੁਕਾ ਦਿੰਦੇ ਹਾਂ। ਪੌਣੀ ਕਹਿੰਦੇ ਵੀ ਮੈਂ ਤਾਂ ਘੇ ਪੁੰਨ ਵਾਸਤੇ ਲੈਂਦੀ ਤੇ ਮੇਰੇ ਨਾਲ ਗੋਲਗੱਪੇ ਬਣਾਈ ਜਾਂਦੇ ਆ। ਚਲੋ, ਰੱਸੀ ਪੁਣੀ ਸੀ, ਗਿੱਲੀ ਸੀਗੀ। ਚਾਹ ਬਣ ਗਈ, ਹੁਣ ਠੀਕ ਹੈ। ਗੋਲਗੱਪਾ ਸੜ ਗਿਆ, ਪੌਣੀ ਕਹਿੰਦੀ ਮੈਂ ਨਹੀਂ ਕੱਢਣਾ ਇਹਨੂੰ। ਚਲੋ।
ਪਾਣੀ ਨਹੀਂ ਗਿੱਲੀ, ਉਹ ਸਾਈਡ ਤੇ ਲੱਗ ਜਾਂਦਾ ਨਾ ਤੱਤਾ ਟੋਪੀਆ।
ਨਹੀਂ, ਪੌਣੀ ਵੀ ਗਿੱਲੀ ਸੀਗੀ।
ਫੇਰ ਉਹ ਦੇਖ ਲੈਣਾ।
ਫਿਰ ਹੋਊਗੀ, ਫਿਰ ਤਾਂ ਕੰਮ ਖਰਾਬ ਹੀ ਆ ਤੇ ਉਹਦੇ ਨਾਲ ਨਿਕਲਣੇ ਨਹੀਂ, ਇਹ ਵਿੱਚ ਨਹੀਂ ਪੈਣੀ ਛਾਣਨੀ ਜੀ। ਆਪਾਂ ਦੂਰ ਹੋ ਕੇ ਕੱਢ ਲੈਂਦੇ ਹਾਂ। ਥੋੜ੍ਹਾ ਕਰੀਏ, ਤੇਲ ਬੜਾ ਕਲਕ ਗਿਆ। ਗੋਲਾ ਬਣ ਗਿਆ। ਥੋੜਾ ਜਿਹਾ ਨਾ ਤੇਲ ਜਿਹੜਾ ਚੱਲਣ ਦੋ। ਚਟਨੀ ਕੱਢ ਲੈਣੀ ਸੀ, ਫਰਿੱਜ 'ਚ ਪਈ ਉੱਪਰ। ਅੱਜ ਫਿਰ ਬੱਦਲ ਬਣਨੇ ਸ਼ੁਰੂ ਹੋ ਗਏ, ਕਦੇ ਬਣ ਜਾਂਦੇ, ਕਦੇ ਧੁੱਪ ਨਿਕਲ ਆਉਂਦੀ ਆ। ਜੁਗਾੜ ਕਾਮਯਾਬ ਹੋ ਹੀ ਗਿਆ, ਮੈਂ ਕਿਹਾ ਹੋਣਾ ਨਹੀਂ।
ਇਹ ਸਵਾਦ ਤਾਂ ਹੁੰਦੇ ਨਹੀਂ।
ਲੈ, ਇਹ ਤਾਂ ਵਧੀਆ ਬਣਦੇ ਆ, ਕਿਉਂ ਨਹੀਂ ਸਵਾਦ ਹੁੰਦੇ?
ਨਹੀਂ, ਉਹ ਜਿਹੜੇ ਦੂਜੇ ਮੰਡੀ ਵਾਲੇ ਹੁੰਦੇ ਉਹਨਾਂ ਵਰਗੇ ਨਹੀਂ ਬਣਦੇ।
ਮੰਡੀ ਵਾਲੇ ਕਿਹੜੇ, ਜਿਹੜੇ ਰੇਹੜੀ ਵਾਲੇ ਹੁੰਦੇ ਆ, ਉਹ ਤਾਂ ਫਿਰ ਆਪੇ ਸਵਾਦ ਹੁੰਦੇ ਆ।
ਹਾਂ। ਕਿਵੇਂ ਨਹੀਂ, ਉਹ ਦੂਜੇ ਆਟੇ ਦੇ ਪਤਾ ਨਹੀਂ ਕਿਹੜੇ ਹੁੰਦੇ ਇਹ ਤੇ।
ਹੱਥ ਕਚੋਲੇ ਹੁੰਦੇ ਉਹਨਾਂ ਨੇ। ਇਹ ਸੂਜੀ ਦੇ ਆਟੇ ਦੇ ਹੁੰਦੇ ਆ।
ਹੱਥ ਕਚੋਲੇ, ਪਤਾ ਨਹੀਂ ਇਹ ਕਿਹੜਾ ਆਟਾ ਹੈ, ਉਹ ਨਹੀਂ ਟੇਸਟ ਬਣਦਾ।
ਇਹ ਪਏ ਫਿਰ ਖਰਾਬ ਹੀ ਹੋ ਜਾਣੇ ਸੀ। ਆ ਚਟਨੀ ਦੇਖਿਓ,
ਚਟਨੀ ਵਧੀਆ, ਚਟਨੀ ਨੂੰ ਕੀ ਹੈ?
ਖਾਓ ਫਿਰ। ਪੱਖਾ ਚਲਾਉਣਾ ਪੈਣਾ, ਗਰਮੀ ਆ ਗਈ। ਰੇਹੜੀ ਵਾਲੇ ਸਵਾਦ ਲੱਗਦੇ ਨੇ, ਵਿੱਚ ਚੰਗੇ ਹੱਥ ਕਚੋਲੇ ਹੁੰਦੇ ਨੇ।
ਹੱਥ ਨਹੀਂ ਕਚੋਲੇ ਹੁੰਦੇ ਉਹ, ਦੂਜੇ ਆਟੇ ਦੇ ਹੁੰਦੇ ਆ।
ਮੈਦੇ ਦੇ ਹੁੰਦੇ, ਸੂਜੀ ਸੂਜੀ ਦੇ ਉਹ ਆਪਾਂ ਖਾਂਦੇ, ਦੋ ਤਰ੍ਹਾਂ ਦੇ ਹੁੰਦੇ ਆ ਉਹ।
ਜਿਹੜੇ ਆਟੇ ਵਾਲੇ ਹੁੰਦੇ ਆ ਉਹ ਸਹੀ ਹੁੰਦੇ ਆ।
ਹੂੰ।
ਇਹ ਹੋਰ ਚੀਜ਼ ਦੇ ਹੈ।
ਆ ਕਈ ਇਹ ਜਿਹੜੇ ਆਪਾਂ ਉਸ ਰੇਹੜੀ ਤੋਂ ਖਾ ਕੇ ਆਉਂਦੇ ਆ ਹਨਾ, ਉਹ ਭਈਏ ਜੇ ਤਾਂ ਉਹ ਸਵਾਦ ਹੁੰਦੇ ਆ। ਜਿਹੜੇ ਹੋਰਾਂ ਤੋਂ ਖਾ ਕੇ ਆਈ ਕਿਸੇ ਤੋਂ, ਉਹ ਨਹੀਂ ਵਧੀਆ ਲੱਗਦੇ। ਬਾਜ਼ਾਰ 'ਚ ਜਾ ਕੇ ਦੂਜਿਆਂ ਦਾ ਖਾਈਏ, ਉਹ ਨਹੀਂ ਸਵਾਦ ਹੁੰਦੇ। ਇਹ ਵੀ ਕਿਸੇ ਨੂੰ ਟ੍ਰਿਕ ਹੁੰਦੀ ਬਣਾਉਣ ਦੀ। ਚੱਲ ਇਹ ਤਾਂ ਬਣਾ- ਮੈਂ ਕਿਹਾ ਖਰਾਬ ਹੋ ਜਾਣੇ ਪਏ। ਪਲੇਟ ਲੈ ਲਓ। ਸਾਰੇ ਕੱਢਾਂ ਕਿ ਨਹੀਂ ਕੱਢਾਂ?
ਪੁੱਛ ਲਓ ਜਿੰਨੇ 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 ਖਾਣੇ ਉਹਨੇ ਕੱਢ ਲਓ, ਬਾਹਲੇ ਕਿੰਨੇ ਹੁਣੀ ਨੇ ਖਾਣੇ।
ਮਨਵੀਰ ਆਇਆ ਤਾਂ ਸੀ। ਚਾਹ ਬਣ ਗਈ ਹੈ।
ਸਾਰਾ ਕੁਝ ਬਣਾਇਆ ਹੋਵੇ, ਆਲੂ ਉਲੂ ਹੋਣ, ਸਾਰਾ ਕੁਝ ਹੋਵੇ ਫੇਰ ਹੀ ਆ।
ਹੂੰ, ਫਿਰ ਇੰਨੇ ਕੁ ਰੱਖ ਲੈਂਦੀ, ਜਿਹਦੇ ਨਾਲ ਆਲੂ ਬਣਾ ਉਬਾਲੇ ਉਦਣ ਬਣਾ ਲਾਂਗੇ। ਪੱਖੇ ਬਿਨਾਂ ਤਾਂ ਗਰਮੀ ਆਉਂਦੀ ਢਿੱਡ।
ਹੁਣ ਵੀਡੀਓ ਵੀ ਚੱਲੀ ਜਾਂਦੀ ਆ।
ਹੂੰ। ਨਾ ਬਣਾਵਾ ਹੋਰ? ਤੁਸੀਂ ਦੱਸੋ ਨਾ, ਤੁਸੀਂ ਤਾਂ ਖਾਣ ਵਾਲੇ ਆ।
ਚਲੋ, ਸਮੋਸਿਆਂ ਸਮੋਸਿਆਂ ਵਾਲੀ ਚਟਨੀ ਦੀ ਹੀ ਬਣਾ ਲਈ ਆਪਾਂ ਗੋਲਗੱਪੇ ਵਾਲੀ ਚਟਨੀ।
ਉਹੀ ਚੀਜ਼ ਬਣ ਗਈ।
ਹੁਣ ਦਹੀਂ ਪਾ ਕੇ ਤੇ ਗੋਲਗੱਪੇ ਖਾਓ। ਚਟਨੀ ਬਣ ਗਈ। ਇੱਥੇ ਕੀੜੀਆਂ ਆਉਣੀਆਂ ਸ਼ੁਰੂ ਹੋਣੀਆਂ ਜਿੱਥੇ ਡੁੱਲ ਗਈ ਨਾ।
ਚੱਲ।
ਪਾਣੀ ਹੋ ਗਿਆ ਤਿਆਰ।
ਹਾਂ।
ਲਓ, ਕੱਢੋ ਦਸ ਰੁਪਈਏ, ਗੋਲ ਗੱਪੇ ਤਿਆਰ ਹੋ ਗਏ। ਦੁਪਹਿਰ ਦੇ ਵੱਜ ਗਏ ਤਿੰਨ ਤੇ ਚਾਹ ਪਾਣੀ ਆਪਾਂ ਪੀ ਲਿਆ ਸੀਗਾ। ਤੇ ਇਹ ਜਿਹੜਾ ਸੂਟ ਮੈਂ ਪੇਂਟ ਕੀਤਾ ਆ, ਤੁਸੀਂ ਬਹੁਤ ਸੋਹਣੇ ਕਮੈਂਟ ਕੀਤੇ ਆ ਜੀ, ਬਹੁਤ ਵਧੀਆ ਲੱਗਿਆ। ਤੇ ਇਹਦੀ ਫਰੰਟ ਸਾਈਡ ਮੈਂ ਪੇਂਟ ਕਰ ਲਈ ਸੀ, ਕਿਉਂਕਿ ਜਿਸ ਦਿਨ ਮੈਂ ਛਪਵਾਉਣ ਗਈ ਸੀ ਉਸ ਦਿਨ ਮੈਨੂੰ ਬੁਖਾਰ ਸੀਗਾ, ਇੰਜੈਕਸ਼ਨ ਵਗੈਰਾ ਲੱਗਿਆ ਸੀਗਾ ਤੇ ਖੰਘ ਵਗੈਰਾ ਵੀ ਬਹੁਤ ਸੀਗੀ। ਤੇ ਇਸ ਕਰਕੇ ਨਾ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬਸ ਤੁਸੀਂ ਆ ਘੇਰੇ 'ਤੇ ਇੱਧਰ ਛਾਪ ਦਿਓ ਤੇ ਬਾਜੂ ਫਿਰ ਘਰ ਜਾ ਕੇ ਦੇਖਾਂਗੇ, ਕਿਉਂਕਿ ਜਦੋਂ ਇੰਜੈਕਸ਼ਨ ਵਗੈਰਾ ਲੱਗਿਆ ਹੋਵੇ ਨਾ ਫਿਰ ਦਿਮਾਗ ਜਿਹਾ ਕੰਮ ਨਹੀਂ ਕਰਦਾ ਗਾ। ਮੈਂ ਕਿਹਾ ਕਿਤੇ ਗਲਤ ਨਾ ਛਪਵਾ ਲਾਂ, ਇਸ ਕਰਕੇ ਫਿਰ ਮੈਂ ਉਸ ਤੋਂ ਬਾਅਦ ਇਹ ਫਰੰਟ ਸਾਈਡ ਜਿਹੜੀ ਸੀਗੀ ਉਹ ਪੇਂਟ ਕਰ ਲਈ ਸੀਗੀ। ਤੇ ਬਾਜੂ 'ਤੇ ਅੱਜ ਮੈਂ ਅੱਧਾ ਫੁੱਲ ਜਿਹੜਾ ਆ ਖੁਦ ਹੀ ਛਾਪ ਲਿਆ ਸੀਗਾ ਇੱਥੇ ਬੈਠ ਕੇ। ਤੇ ਹੁਣ ਮੈਂ ਕਿਹਾ ਇਸ ਨੂੰ ਫਰੇਮ ਲਾ ਕੇ ਤੇ ਕਰ ਲੈਂਦੀ ਆ ਪੇਂਟ, ਕਿਉਂਕਿ ਅੱਜ ਸੰਡੇ ਆ, ਬੱਚੇ ਆਉਣੇ ਨਹੀਂ ਸੀ ਟਿਊਸ਼ਨ ਵਾਲੇ, ਤੇ ਇਸ ਕਰਕੇ ਮੈਂ ਕਿਹਾ ਚਲੋ ਮੇਰੇ ਕੋਲ ਟਾਈਮ ਹੈਗਾ। ਪਰ ਹਜੇ ਮੈਂ ਕਿਚਨ ਦੇ ਕੰਮ ਕਾਜ ਨਹੀਂ ਸ਼ੁਰੂ ਕੀਤੇ, ਪਹਿਲਾਂ ਮੈਂ ਕਿਹਾ ਪੇਂਟ ਕਰ ਲਾਂ, ਮੈਂ ਦੇਖ ਲੂੰਗੀ ਕਿੰਨਾ ਕੁ ਟਾਈਮ ਆ, ਉਸ ਦੇ ਅਕੋਰਡਿੰਗ ਮੈਂ ਜਿਹੜੀ ਸ਼ਾਮ ਦੀ ਹੈ ਨਾ ਕੰਮ ਕਾਜ ਹੈ ਕਿਚਨ ਦੇ ਉਹ ਬਾਅਦ ਵਿੱਚ ਕਰ ਲੂੰਗੀ। ਆਹ ਫਰੇਮ ਥੋੜ੍ਹਾ ਜਿਹਾ ਢਿੱਲਾ ਹੋ ਗਿਆ ਤੇ ਇਸ ਨੂੰ ਇੱਦਾਂ ਧਾਗਾ ਲਪੇਟ ਕੇ ਸਹੀ ਕੀਤਾ। ਲਓ ਜੀ, ਫਿਰ ਆਪਾਂ ਆ ਗਏ ਸੀਗੇ ਕਿਚਨ ਵਿੱਚ ਤੇ ਅੱਜ ਮੈਂ ਬਣਾਉਣ ਲੱਗੀ ਹੋਈ ਸੀਗੀ ਦਾਲ ਮੂੰਗੀ ਛੋਲਿਆਂ ਦੀ ਤੇ ਭਿੰਡੀਆਂ ਦੀ ਸਬਜ਼ੀ। ਕਹਿੰਦੇ ਅੱਜ ਭਰਮੀਆਂ ਭਿੰਡੀਆਂ ਬਣਾਓ। ਤੇ ਤੇਲ ਜਿਹੜਾ ਸੀਗਾ ਉਹ ਗੋਲ ਗੱਪੇ ਵਾਲਾ ਹੀ ਕਲਕਿਆ ਹੋਇਆ ਹੀ ਸੀਗਾ। ਮੈਂ ਕਿਹਾ ਚਲੋ ਜ਼ਿਆਦਾ ਟਾਈਮ ਨਹੀਂ ਲੱਗਣਾਗਾ। ਤੇ ਭਿੰਡੀਆਂ ਮੈਂ ਬਸ ਦੁਪਹਿਰੇ ਜਿਹੜੀਆਂ ਆ ਕੱਟ ਲਾ ਕੇ ਭਰ ਕੇ ਰੱਖ ਗਈ ਸੀਗੀ, ਕਿਉਂਕਿ ਸ਼ਾਮ ਨੂੰ ਫਿਰ ਇਹਨਾਂ ਚੀਜ਼ਾਂ 'ਤੇ ਟਾਈਮ ਘੱਟ ਹੁੰਦਾ, ਕਿਉਂਕਿ ਇਹ ਕੰਮ ਜਿਹੜੇ ਹੁੰਦੇ ਨਾ ਕੁਕਿੰਗ ਵਾਲੇ ਬਹੁਤ ਟਾਈਮ ਲੈ ਲੈਂਦੇ ਆ। ਤੇ ਇਸ ਕਰਕੇ ਮੈਂ ਇਹ ਦੇਖੋ ਭਿੰਡੀਆਂ ਜਿਹੜੀਆਂ ਆ, ਇਹ ਮਸਾਲਾ, ਗਰਮ ਮਸਾਲਾ, ਲੂਣ, ਮਿਰਚ ਤੇ ਆਮਚੂਰ ਤੇ ਹਲਦੀ ਸਾਰਾ ਮਿਕਸ ਕਰਕੇ ਤੇ ਭਿੰਡੀਆਂ ਦੇ ਵਿੱਚ ਕੱਟ ਲਾ ਕੇ ਤੇ ਇਹਨਾਂ ਨੂੰ ਭਰ ਕੇ ਰੱਖ ਗਈ ਸੀਗੀ। ਹੁਣ ਵਧੀਆ ਰਸ ਗਿਆ ਇਹਨਾਂ ਦੇ ਵਿੱਚ। ਹੁਣ ਮੈਂ ਇਹਨਾਂ ਨੂੰ ਤਲ ਕੇ ਰੱਖ ਲੈਂਦੀ ਹਾਂ। ਪਿਆਜ਼ ਮੈਂ ਥੋੜ੍ਹੇ ਜਿਹੇ ਕੱਟ ਲਏ ਸੀਗੇ। ਦੇਖੋ ਜਿਹੜੀ ਦੂਜੀ ਆ ਭਿੰਡੀਆਂ ਕੱਟ ਕੇ ਬਣਾਉਂਦੇ ਆ, ਉਹਦੇ ਵਿੱਚ ਪਿਆਜ਼ ਵੀ ਜ਼ਿਆਦਾ ਪੈਂਦੇ ਆ ਨਾ।
ਅਤੇ ਇਹਨਾਂ ਵਿੱਚ ਤਾਂ ਥੋੜ੍ਹੇ ਜਿਹੇ ਜ਼ਰੂਰਤ ਹੁੰਦੀ ਹੈ। ਬਾਕੀ ਮੈਂ ਜਿਹੜੀਆਂ ਹਰੀਆਂ ਮਿਰਚਾਂ ਕੱਲ੍ਹ ਤੋੜ ਕੇ ਲਿਆਂਦੀਆਂ ਸੀ, ਤਲੀਆਂ ਸੀ, ਉਹ ਵੀ ਮੈਂ ਇਹਨਾਂ ਦੇ ਵਿੱਚ ਹੀ ਪਾ ਲੈਣੀਆਂ, ਕਿਉਂਕਿ ਨਾ ਉਹ ਮਿਰਚਾਂ ਹੈਗੀਆਂ ਮਿੱਠੀਆਂ, ਅਤੇ ਮਿੱਠੀਆਂ ਤਾਂ ਸਾਡੇ ਘਰੇ ਖਾਣੀਆਂ ਬਿਲਕੁਲ ਪਸੰਦ ਨਹੀਂ ਕਰਦੇ, ਕਹਿਣਗੇ ਤਿੱਖੀਆਂ ਹੋਣ। ਅਤੇ ਫਿਰ ਮੈਂ ਕਿਹਾ ਉਵੇਂ ਤਾਂ ਉਹ ਕਰਾਰੀਆਂ ਨਹੀਂ ਬਣੀਆਂ ਗੀਆਂ, ਚਲੋ ਇਸ ਵਿੱਚ ਪਾ ਲੈਂਦੀ ਹਾਂ, ਨਾਲੇ ਤਾਂ ਵੀ ਭਿੰਡੀਆਂ ਵਾਹਵਾ ਬਣ ਜਾਣਗੀਆਂ, ਨਾਲੇ ਉਹ ਮਿਰਚਾਂ ਵੀ ਖਾਧੀਆਂ ਜਾਣਗੀਆਂ। ਅਤੇ ਦਾਲ ਬਣ ਰਹੀ ਸੀਗੀ ਅੱਜ ਸਾਬਤੀ ਮੂੰਗੀ ਛੋਲੇ ਦੀ, ਮੂੰਗੀ ਛੋਲਿਆਂ ਦੀ, ਕਿਉਂਕਿ ਨਾ ਜਿਹੜੀ ਭਿੰਡੀਆਂ ਆ ਇਹ ਤੇਲ 'ਚ ਬਣਾਉਣੀ ਆ। ਫਿਰ ਮੰਮੀ ਕਹਿ ਦਿੰਦੇ ਵੀ ਰਾਤ ਨੂੰ ਨਾ ਮੰਮੀ ਨੂੰ ਤੇਲ ਵਾਲੀ ਸਬਜ਼ੀ ਘੱਟ ਹੀ ਸੈੱਟ ਬਹਿੰਦੀ ਹੈ। ਮੈਂ ਕਿਹਾ ਚਲੋ ਨਾਲੇ ਭਿੰਡੀਆਂ ਥੋੜ੍ਹੀਆਂ ਆ, ਦਾਲ ਬਣਾ ਲੈਂਦੇ ਹਾਂ, ਸਵੇਰ ਦਾ ਵੀ ਸਰ ਜੂਗਾ ਜੀ। ਅਤੇ ਇਸ ਕਰਕੇ ਆਪਾਂ ਲੱਗ ਰਹੇ ਕਿਚਨ ਦੇ ਕੰਮ ਕਾਜ ਕਰਨ ਛੇਤੀ ਛੇਤੀ। ਅਤੇ ਅੱਜ ਦੇ ਵਲੋਗ ਦਾ ਵੀ ਆਪਾਂ ਐਂਡ ਕਰ ਰਹੇ ਹਾਂ ਜੀ। ਵਲੋਗ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਪੂਰਾ ਜ਼ਰੂਰ ਦੇਖਿਆ ਕਰੋ ਜੀ। ਬਹੁਤ ਜ਼ਿਆਦਾ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਆਪਾਂ ਮਿਹਨਤ ਕਰ ਰਹੇ ਹਾਂ ਤਾਂ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ, ਕਿਉਂਕਿ ਆਪਾਂ ਤੁਹਾਡੀ ਸਪੋਰਟ ਨਾਲ ਹੀ ਇੱਥੋਂ ਤੱਕ ਆਏ ਹਾਂ, ਹੈ ਨਾ। ਵੀ ਤੁਸੀਂ ਸਪੋਰਟ ਦਿੰਦੇ ਰਹੇ ਹੋ, ਕਮੈਂਟ ਕਰਦੇ ਰਹੇ ਹੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕੀਤਾ ਆ। ਤਾਂ ਪਲੀਜ਼ ਜਿਨ੍ਹਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਰੱਖਿਆ, ਤੁਸੀਂ ਪੂਰਾ ਵਾਚ ਜ਼ਰੂਰ ਕਰਿਆ ਕਰੋ। ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ, ਕਿਉਂਕਿ ਜੇ ਤੁਸੀਂ ਸਪੋਰਟ ਕਰੋਗੇ ਤਾਂ ਫਿਰ ਆਪਣਾ ਮਨ ਕਰੂਗਾ ਵੀ ਆਪਾਂ ਹੋਰ ਵਲੋਗ ਬਣਾਈਏ। ਅਤੇ ਬਸ ਵਾਚ ਟਾਈਮ ਤੁਸੀਂ ਕੰਪਲੀਟ ਕਰਾਉਣਾ ਆ ਮੇਰਾ। ਅਤੇ ਅੱਜ ਵਾਲੇ ਵਲੋਗ ਦਾ ਆਪਾਂ ਕਰ ਰਹੇ ਹਾਂ ਐਂਡ। ਇੱਥੇ ਦੀ ਮਿਰਚਾਂ ਜਿਹੜੀਆਂ ਸੀਗੀਆਂ ਉਹ ਆਪਾਂ ਵਿੱਚ ਮਿਕਸ ਕਰ ਲਈਆਂ ਭਿੰਡੀਆਂ ਦੇ, ਕਿਉਂਕਿ ਆਪਾਂ ਨੇ ਤਾਂ ਮੈਂ ਮਿੱਠੀਆਂ ਤਾਂ ਮੈਂ ਖਾ ਲੈਂਦੀ ਹਾਂ, ਤਿੱਖੀਆਂ ਜਿਹੜੀਆਂ ਆ ਉਹ ਬਿਲਕੁਲ ਨਹੀਂ ਖਾਧੀਆਂ ਜਾਂਦੀਆਂ ਗੀਆਂ। ਅਤੇ ਇਸ ਕਰਕੇ ਇਹ ਇਹਨਾਂ ਨੂੰ ਕਰਾਰੀਆਂ ਪਸੰਦ ਹੈ ਅਤੇ ਆਪਾਂ ਇਹਦੇ ਵਿੱਚ ਮਿਕਸ ਕਰ ਲਈਆਂ। ਮਿਲਾਂਗੇ ਕੱਲ੍ਹ ਨੂੰ, ਸਤਿ ਸ਼੍ਰੀ ਅਕਾਲ।